ਜੀ ਸੰਗਤ ਜੀ ਅਸੀਂ ਇਸ ਟਾਈਮ ਮਾਨਸੇ ਸ਼ਹਿਰ ਦੇ ਵਿੱਚ ਆ ਜੀ ਇਹ ਸਾਡੀਆਂ ਭੈਣਾਂ ਨੇ ਜੀ ਛੋਟੀਆਂ ਅਸੀਂ ਅਸਲ ਤੁਹਾਡੇ ਤੁਹਾਨੂੰ ਇਦਾਂ ਦੇ ਦੁਖੀ ਪਰਿਵਾਰ ਮਲਾਉਂਦੇ ਰਹਿੰਨੇ ਆ ਜੀ ਸਾਡਾ ਮਕਸਦ ਹੈਗਾ ਤੁਹਾਨੂੰ ਜਗਾਉਣਾ ਤੁਹਾਡੇ ਆਲੇ ਦੁਆਲੇ ਬਹੁਤ ਐਸਾ ਕੁਝ ਹੋ ਰਿਹਾ ਜੀ ਦੇਖੋ ਤਿੰਨ ਧੀਆਂ ਨੇ ਤਿੰਨੇ ਧੀਆਂ ਫਾਦਰ ਨੂੰ ਕਿੱਦਾਂ ਸਾਹਮਣ ਇਹਨਾਂ ਦੇ ਪਿਤਾ ਜੀ ਅੰਦਰ ਇਕੱਲੇ ਰਹਿੰਦੇ ਨੇ ਇਸ ਘਰ ਦੇ ਵਿੱਚ ਇੱਕ ਇੱਕ ਕੁੜੀ ਆ ਇਹ ਆ ਜੀ ਤੇ ਇਹੀ ਭੈਣਾਂ ਹੀ ਮਤਲਬ ਧੀਆਂ ਹੀ ਪ੍ਰਸ਼ਾਦਾ ਪਾਣੀ ਚਕਾਉਂਦੀਆਂ ਨੇ ਜਾਂ ਕੋਈ ਆਂਡ ਗਬੰਡ ਸਾਰੇ ਮਦਦ ਕਰਦੇ ਹੋਣਗੇ ਪਰ ਧੀਆ ਲਈ ਕਿੰਨਾ ਔਖਾ ਵੀ ਉਹਨਾਂ ਦਾ ਫਾਦਰ ਕਿਹੇ ਹਾਲਾਤਾਂ 'ਚ ਹੋਵੇ ਇਹ ਹਾਲਾਤ ਕਿੱਦਾਂ ਬਣਦੇ ਨੇ ਇਹਨਾਂ ਨੇ ਦੱਸਿਆ ਵੀ ਜਦੋਂ ਉਹਨਾਂ ਦੀ ਮਾਤਾ ਦੀ ਡੈਥ ਹੁੰਦੀ ਆ ਉਸ ਤੋਂ ਬਾਅਦ ਇਹਨਾਂ ਦੇ ਪਿਤਾ ਜੀ ਜਿਹੜਾ ਦਿਮਾਗ ਤੇ ਬਜਨ ਪਾ ਗਏ ਅੱਜ ਭੈਣੇ ਆਪਾਂ ਮਿਲਦੇ ਆ ਜੀ ਆਜੋ ਮਿਲਦੇ ਹੀ ਕੋਈ ਨਾ ਤੁਸੀਂ ਭਾਵਕ ਨਾ ਹੋਵੋ ਭੈਣੇ ਦਿਨ ਬਦਲਣਗੇ ਹੁਣ ਭਾਵਕ ਨਾ ਹੋਵੋ ਕੀ ਨਾਮ ਕੀ ਆ ਜੀ ਵੀਰ ਦਾ ਚਮਕੌਰ ਜੀ ਚਮਕੌਰ ਸਿੰਘ ਨਾਮ ਆ ਜੀ ਵੀਰ ਦਾ ਮੈਂ ਕਹੂੰਗਾ ਵੀਰ ਹਣੀ ਤੇ ਔਰ ਇਹ ਘਰ ਦੇ ਹਾਲਾਤ ਤੁਹਾਡੇ ਸਾਹਮਣੇ ਨੇ ਜੀ ਸਾਰਾ ਜਿਹੜਾ ਖੰਡਰੇ ਕਰਤਾ ਜੀ ਇਸ ਵੀਰ ਨੇ ਮਤਲਬ ਅੰਦਰ ਮਿਲਦੇ ਆ ਜੀ ਅੰਦਰ ਬਹੁਤਾ ਜਿਆਦਾ ਮਤਲਬ ਗੰਦ ਪਾਇਆ ਪਿਆ ਜੀ ਤੁਹਾਡੇ ਸਾਹਮਣੇ ਆ ਚਮਕੌਰ ਸਿੰਘ ਹੋ ਚਮਕੌਰ ਕੀ ਹਾਲ ਹੈ ਵੀਰੇ ਕਿੱਧਰ ਹੋਰ ਵੀਰੇ ਕੀ ਹਾਲ ਨੇ ਵੀਰੇ ਚਮਕੌਰ ਵੀਰੇ ਕੀ ਹਾਲ ਨੇ ਹੋਰ ਵੀਰੇ ਠੀਕ ਠਾਕ ਵਾਹਿਗੁਰੂ ਵਾਹਿਗੁਰੂ ਉਹ ਰੀਡੂ ਬੰਦ ਕਰਿਓ ਜੀ ਦੇਖੋ ਤੁਸੀਂ ਅੰਦਰ ਸਿਗਰਟ ਪੀ ਪੀ ਕੇ ਬੀੜੀ ਮਤਲਬ ਇਨਸਾਨ ਕੀ ਕਰੇ ਜੀ ਇੱਕ ਨਰਕੇ ਬਣਾ ਰੱਖਿਆ ਜੀ ਘਰ ਹਾਂ ਜੀ ਅੱਗ ਲਾਤੀ ਸੀ ਆਜੂ ਭੈਣੇ ਆਜੂ ਕੋਈ ਨਾ ਕੋਈ ਨਾ ਇਹਨੂੰ ਬੰਦ ਕਰਾਇਓ ਵੀਰੇ ਹਾਂ ਜੀ ਚਮਕੌਰ ਵੀਰ ਆਜੂ ਭੈਣੇ ਉਰੇ ਆਜੋ ਆਜੂ ਆਜੋ ਚਮਕੌਰ ਸਿੰਘ ਜੀ ਕੀ ਹਾਲ ਨੇ ਹੈ ਵੀਰੇ ਆਹ ਕੌਣ ਨੇ ਇੱਧਰ ਦੇਖੋ ਆਹ ਕੌਣ ਨੇ ਕੌਣ ਨੇ ਦੱਸੋ ਤੁਸੀਂ ਵਾਹਿਗੁਰੂ ਮਤਲਬ ਔਖਾ ਬਹੁਤ ਆ ਜੀ ਇਹ ਇਸ ਘਰ ਦੇ ਵਿੱਚ ਇੱਤੀਆਂ ਤਾਂ ਨਹੀਂ ਰਹਿ ਪਾ ਰਹੀਆਂ ਨਾ ਇਹ ਤਾਂ ਕਿਤੇ ਹੋਰ ਰਹਿੰਦੀਆਂ ਹੋਣਗੀਆਂ ਵੀਰੇ ਓਕੇ ਫਿਰ ਕਿੰਨੇ ਸਾਲ ਹੋ ਗਏ ਤੁਸੀਂ ਇਸ ਘਰ ਚ ਨਹੀਂ ਰਹੇ ਜੀ ਕਿੰਨੇ ਸਾਲ ਹੋ ਗਏ 7 ਸਾਲ ਹੋ ਗਏ 8 ਸਾਲ 8 ਸਾਲ ਹੋ ਗਏ ਪਹਿਲਾਂ ਰਹਿੰਦੀ ਸੀ ਜੀ ਮੈਂ ਫਿਰ ਵਿਆਹ ਤਾਂ ਚੂਆ ਵਰ ਗਿਆ ਮੇ ਠੀਕ ਹੈ ਬਣੀ ਉਦੋਂ ਬਾਅਦ ਜੀ ਆਇਆ ਨਹੀਂ ਗਿਆ ਇੱਥੇ ਠੀਕ ਹੈ ਬਣੀ ਦਵਾਈ ਵੀ ਦਵਾਈ ਬਹੁਤ ਦਵਾਈ ਦਵਾਈ ਅਸੀਂ ਆ ਕੇ ਪਰ ਲੋਟ ਨਹੀਂ ਹੋਏ ਇਹ ਜੀ ਬਸ ਇੱਦਾਂ ਹੀ ਰਹਿ ਰਹੇ ਨੇ ਜਿਵੇਂ ਹੁੰਨੇ ਨਹੀਂ ਹਾਂ ਜੀ ਕੋਈ ਨਾ ਪੈਣੇ ਤੁਸੀਂ ਮੇਰੀਆਂ ਭੈਣਾਂ ਹੋ ਤੁਸੀਂ ਤਿੰਨੇ ਭੈਣਾਂ ਰੋਬੋ ਨਾ ਇਸ ਤੋਂ ਨੋ ਆਸਾਂ ਹੁਣ ਆਇਆ ਤੁਸੀਂ ਰੋਬੋ ਨਾ ਭੈਣੇ ਕੋਈ ਗੱਲ ਨਹੀਂ ਸਮਾਂ ਬਦਲੂਗਾ ਤੁਹਾਡਾ ਨਾ ਵਾਦਾ ਜੀ ਗੁਰੂ ਸਾਹਿਬ ਕਿਰਪਾ ਕਰਨਗੇ ਜੀ ਇਹ ਹਾਲਾਤ ਬਦਲ ਜਾਣਗੇ ਜੀ ਅਸੀਂ ਇਹ ਕਹਿੰਦੇ ਵੀ ਸੈੱਟ ਹੋ ਜੇ ਜੀ ਧਾਰ ਜੀ ਅਸਲ ਹੋਇਆ ਕੀ ਜੀ ਭੈਣੇ ਤੁਸੀਂ ਤਿੰਨੇ ਭੈਣਾਂ ਨੂੰ ਦੱਸੋ ਵੀ ਅਸਲ ਹੋਇਆ ਕੀ ਇਹਨਾਂ ਦੀ ਜ਼ਿੰਦਗੀ ਚ ਪਤਾ ਹੀ ਐ ਛੋਟੇ ਹੁੰਦੇ ਸੀ ਜੀ ਉਦੋਂ ਦੀ ਬਸ ਆਪ ਸੈੱਟ ਰਹਿੰਦੇ ਨੇ ਤੁਹਾਡੀ ਮਾਤਾ ਦੀ ਡੈਥ ਭੈਣੇ ਕਦੋਂ ਹੋਈ ਐ ਜੀ ਮੈਂ ਅਸੀਂ ਨਿੱਕੇ ਨਿੱਕੇ ਸੀ ਉਹਦੋਂ ਹੋਈਏ ਸਾਡੂੰ ਇੰਨਾ ਪਤਾ ਨਹੀਂ ਹੈਗਾ ਠੀਕ ਠੀਕ ਮੇਰੀ ਦਾਦੀ ਸੀ ਇਹ ਉਹ ਪਹਿਲਾਂ ਇੰਨਾ ਕੋਲ ਰਹਿੰਦੇ ਸੀ ਅਸੀਂ ਤਿੰਨੇ ਰਹਿੰਦੇ ਸੀ ਜੀ ਪੁੱਪਾ ਵਰਗੇ ਨੇ ਇਹਨਾਂ ਨੂੰ ਲੈ ਲਿਆ ਅਸੀਂ ਗੋਦ ਤੇ ਫਿਰ ਉਸ ਤੋਂ ਬਾਅਦ ਅਸੀਂ ਰਹਿੰਦੇ ਜਦੋਂ ਦਾਦੀ ਮੁੱਕ ਗਈ ਉਸ ਤੋਂ ਬਾਅਦ ਬਾਹਰੇ ਹੋ ਗਏ ਜੀ ਚਮਕੌਰ ਵੀਰੇ ਆਜੋ ਰਿਓ ਮੇਰੀ ਗੱਲ ਸੁਣੋ ਵੀਰੇ ਉਰੇ ਆਓ ਵੀਰੇ ਇੱਧਰ ਆਜੋ ਵੀਰੇ ਚਮਕੌਰ ਕੀ ਹਾਲ ਨੇ ਤੁਹਾਡੇ ਵੀਰੇ ਤਾਓ ਇੱਧਰ ਤਾਓ ਕਿ ਬਸ ਅੰਦਰ ਹੀ ਰਹਿੰਦਾ ਜੀ ਵੀਰ ਬਾਹਰ ਨਹੀਂ ਜਾਂਦੇ ਜੀ ਬਾਹਰ ਹੀ ਬਾਹਰ ਨਿਕਲ ਜਾਂਦੇ ਗੇੜ ਦੇ ਕੇ ਫੇਰ ਆ ਜਾਂਦੇ ਕੋਈ ਕਿਸੇ ਨੂੰ ਕੋਈ ਮਾਰ ਕੁੱਟ ਕਰਦੇ ਨਹੀਂ ਕੀ ਕਰਦੇ ਨੇ ਨਹੀਂ ਮਾਰ ਕੁੱਟ ਮਤਲਬ ਕੀ ਬੋਲਣ ਆਪ ਸਭੀ ਬੋਲੀ ਜਾਂਦੇ ਗਾਲ ਗੁਲਾ ਦੀ ਜਾਂਦੇ ਆ ਵੀ ਮਾਰ ਕੁੱਟ ਨਹੀਂ ਓਕੇ ਅਸਲ ਤੁਸੀਂ ਆਪ ਮਹਿਸੂਸ ਕਰੋ ਸਾਰੇ ਭੈਣ ਭਰਾ ਇਹਨਾਂ ਤਿੰਨੇ ਭੈਣਾਂ ਦੇ ਜੀਵਨ ਤੇ ਝਾਤ ਮਾਰ ਕੇ ਦੇਖੋ ਤੁਸੀਂ ਵੀ ਤਿਆਂ ਲਈ ਮੇਰੇ ਖੁਦ ਆਪ ਮੈਂ ਤਿਆਂ ਨੇ ਘਰ ਦੇ ਵਿੱਚ ਮੈਂ ਆਪ ਮਹਿਸੂਸ ਕਰਦਾ ਇਹ ਚੀਜ਼ਾਂ ਨੂੰ ਜੀ ਜਦੋਂ ਧੀ ਘਰ ਚ ਹੁੰਦੀ ਹੈ ਨਾ ਜੀ ਬੰਦਾ ਉਹੀ ਮਹਿਸੂਸ ਕਰ ਸਕਦਾ ਜਿਹਨੂੰ ਖੁਦ ਮਹਾਰਾਜ ਨੇ ਧੀ ਦੀ ਦਾਤ ਬਖਸ਼ੀਆ ਪਰ ਇਹ ਉਹ ਮਤਲਬ ਇਹ ਕਹਿ ਸਕਦੇ ਆ ਬਦਨਸੀਬ ਕਹਿ ਸਕਦੇ ਆ ਇਹ ਘਰ ਜਿਹਦੇ ਵਿੱਚ ਆ ਹਾਲਾਤ ਬਣ ਗਏ ਨੇ ਇਨਸਾਨ ਘਰ ਬਣਾਉਂਦਾ ਵੀ ਘਰ ਚ ਖੁਸ਼ੀਆਂ ਆਉਣ ਧੀਾਂ ਦਾ ਵਿਆਹ ਹੋਵੇ ਅੱਗੇ ਅੱਗੇ ਕਹਿੰਦਾ ਕੀ ਕੀ ਸੋਚਦਾ ਇਨਸਾਨ ਇਹਨਾਂ ਦੇ ਵੀ ਬੜੇ ਇਰਮਾਨ ਹੋਣੇ ਸਾਡੀਆਂ ਭੈਣਾਂ ਦੇ ਤੇ ਉਸ ਇਨਸਾਨ ਦੇ ਵੀ ਬੜੇ ਸੁਪਨੇ ਹੋਣੇ ਪਰ ਅਸੀਂ ਤੁਹਾਨੂੰ ਜਗਾਉਣਾ ਚਾਹੁੰਦੇ ਆ ਸਾਰੇ ਭੈਣ ਭਰਾਵਾਂ ਨੂੰ ਸਾਡੇ ਆਲੇ ਦੁਆਲੇ ਐਸੇ ਇਨਸਾਨ ਵੱਸਦੇ ਨੇ ਸਾਡੀ ਥੋੜੀ ਜੀ ਮਦਦ ਦੇ ਨਾਲ ਸਾਰਾ ਘਰ ਸੁਧਰ ਸਕਦਾ ਸਾਰੇ ਘਰ ਦੀ ਜੂਨ ਸੁਧਰ ਸਕਦੀ ਹੈ ਇੱਕ ਨਰਕ ਤੋਂ ਸਵਰਗ ਬਣ ਸਕਦਾ ਸਾਨੂੰ ਥੋੜੀ ਜੀ ਮਦਦ ਤਾਂ ਕਰਨੀ ਪਊ ਨਾ ਸਾਰੇ ਭੈਣ ਭਰਾਵਾਂ ਨੂੰ ਜੇ ਅਸੀਂ ਥੋੜੀ ਜੀ ਵੀ ਮਦਦ ਨਹੀਂ ਕਰਾਂਗੇ ਨਹੀਂ ਇਹਨਾਂ ਲਈ ਅਵੇਰ ਹੋਵਾਂਗੇ ਤਾਂ ਅਸੀਂ ਕਿਵੇਂ ਇਹਨਾਂ ਲਈ ਆਪਾਂ ਕੁਝ ਹਨਾ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਇਦਾਂ ਦੇ ਵੀਰਾਂ ਲਈ ਅਵੇਰ ਹੋਣਾ ਪਊਗਾ ਵੀ ਜਿੱਥੇ ਕੋਈ ਪ੍ਰੋਬਲਮ ਆ ਸਾਨੂੰ ਆਪ ਖੜਨਾ ਪਊਗਾ ਸਾਰੇ ਭੈਣ ਭਰਾਵਾਂ ਨੂੰ ਆਜੋ ਜੀ ਬੁਲਾ ਲਓ ਪਰਿਵਾਰ ਨੂੰ ਪਹਿਲੇ ਤੁਸੀਂ ਸਾਰਿਆਂ ਨੇ ਠੀਕ ਦੇਖਿਆ ਜੀ ਵੀਰ ਆਜੋ ਜੀ ਆਜੋ ਅੱਜ ਬੁਲਾਇਓ ਸਾਰੇ ਜਿਨ੍ਹਾਂ ਨੇ ਜਿਨ੍ਹਾਂ ਨੇ ਮਤਲਬ ਅੱਜ ਜੀ ਅੱਜ ਜੀ ਬੇਬੇ ਅੱਜ ਬਾਜ ਬਾਜ ਅੱਜ ਸਾਰਾ ਪਰ ਅੱਜ ਅੱਜ ਤੁਸੀਂ ਠੀਕ ਦੇਖਿਆ ਜੀ ਵੀਰ ਪਹਿਲਾਂ ਜੀ ਇਹ ਵਾੜੇ ਚੱਟੇ ਨਹੀਂ ਹੁੰਦੇ ਮੈਂ ਜਦੋਂ ਪਹਿਲਾਂ ਠੀਕ ਹੋ ਸੀ ਗੁਰੀਆਂ ਜੋੜੀਆਂ ਦਾ ਕੰਮ ਕਰਦੇ ਸੀ ਜੋੜੀਆਂ ਮਤਲਬ ਲੱਕੜ ਦੀਆਂ ਬਣਾਉਂਦੇ ਸੀ ਹਾਂ ਬੱਲੇ ਬੁੱਲੇ ਦਾ ਪੂਰਾ ਵਧੀਆ ਮਿਸਤਰੀ ਸੀ ਜੀ ਓਕੇ ਹਾਂਜੀ ਅੱਛਾ ਜੀ ਫਿਰ ਮਤਲਬ ਉਹ ਘਰ ਹੀ ਕਰਦਾ ਸੀ ਆ ਪਿੰਡ 'ਚ ਆਦਾ ਕਿ ਪਹਿਲਾਂ ਘਲਾਡੇ ਰਹਿੰਦੇ ਸੀ ਅੱਛਾ ਜੀ ਉੱਥੇ ਪੂਰਾ ਕੰਮ ਕਰਦੇ ਸੀ ਓਕੇ ਜੀ ਉਦੇ ਦੇਥ ਹੋ ਵੀ ਨਾ ਮੇਰੀ ਕੁੜਬਾ ਐਬਸੈਟ ਹੋ ਗਈ ਉਹ ਪਹਿਲੀ ਹੀ ਹੋ ਗਈ ਸੀ ਤੁਹਾਡੇ ਕੀ ਲੱਗੇ ਜੀ ਮਾਮਾ ਜੀ ਲੱਗੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਵੀਰੇ ਮੇਰਾ ਇਹ ਪਿੰਡ ਹੀਰੇ ਵਾਲਾ ਜੀ ਤੁਹਾਡਾ ਕੀ ਨਾਮ ਹੈ ਜੀ ਮੇਰਾ ਗਰਦੀ ਸਿੰਘ ਜੀ ਤੁਸੀਂ ਮਤਲਬ ਇਹਨਾਂ ਨੂੰ ਐਨ ਪ੍ਰੋਪਰ ਲੱਕੜ ਦਾ ਕੰਮ ਕਰਦੇ ਦੇਖਿਆ ਵਾ ਨਾਲ ਨਾਲ ਕੰਮ ਕਰਦੇ ਸੀਗੇ ਜੀ ਤੁਸੀਂ ਹਾਂ ਠੀਕ ਆ ਵੀਰੇ ਉਦੋਂ ਤੁਹਾਨੂੰ ਲੱਗਿਆ ਨਹੀਂ ਵੀ ਬਿਮਾਰ ਆ ਬੰਦਾ ਜੀ ਨਾ ਨਾ ਉਦੋਂ ਪੂਰਾ ਠੀਕ ਸੀ ਕੰਮ ਸਿਖਾਉਂਦਾ ਸੀ ਜੀ ਵਧੀਆ ਜੀ ਓਕੇ ਤੁਸੀਂ ਕੀ ਲੱਗੇ ਵੀਰੇ ਮੈਂ ਜਵਾਈ ਆ ਅੱਛਾ ਠੀਕ ਆ ਤੁਸੀਂ ਠੀਕ ਆ ਮੈਂ ਸਮਝ ਤੁਸੀ ਕਿਹੜੇ ਪਿੰਡ ਤੋਂ ਵੀਰੇ ਮੋਰਤੋ ਤੁਹਾਡਾ ਸ਼ੁਭ ਨਾਮ ਵੀਰੇ ਸੰਦੀਪ ਸੰਦੀਪ ਸਾਰਾ ਪਰਿਵਾਰ ਹੀ ਖੜਾ ਜੀ ਅਸਲ ਹੁਣ ਅਸੀਂ ਤਾਂ ਜੀ ਉਸ ਵੀਰ ਨੂੰ ਲੈਣ ਆਏ ਆ ਜੀ ਲਚਕਾਣੀ ਪਿੰਡ ਲੈ ਕੇ ਚੱਲੇ ਆ ਜੀ ਚੰਕੌਰ ਸਿੰਘ ਨਾਮ ਦੱਸਿਆ ਨਹੀਂ ਠੀਕ ਆ ਜੀ ਗੁਰੂ ਸਾਹਿਬ ਕਿਰਪਾ ਕਰਨ ਦੀ ਜਿਹੜਾ ਇਹ ਨਰਕ ਚੋਂ ਨਿਕਲ ਸਕਣ ਸਮਾਂ ਬਦਲ ਸਕੇ ਔਰ ਘਰ ਚ ਦੁਬਾਰਾ ਖੁਸ਼ੀਆਂ ਆਉਣ ਜੀ ਮਤਲਬ ਇਹ ਤਾਂ ਗੱਲ ਕਲੀਅਰ ਆ ਵੀ ਇਹ ਪਹਿਲਾਂ ਠੀਕ ਸੀ ਦੁਬਾਰੇ ਬਿਮਾਰ ਹੋਏ ਜੇ ਮਤਲਬ ਇਹਨਾਂ ਦੀ ਵਾਈਫ ਦੀ ਛੱਡਣ ਤੋਂ ਬਾਅਦ ਮਤਲਬ ਜਦੋਂ ਦੁਨੀਆ ਛੱਡ ਕੇ ਜੀ ਹਨਾ ਕਿ ਬੰਦਾ ਬੜਾ ਜਜ਼ਬਾਤੀ ਹੁੰਦਾ ਜੀ ਅਸੀਂ ਪਹਿਲਾਂ ਵੀ ਬਹੁਤ ਵੀਡੀਓਜ਼ ਕਿ ਲੇਡੀਜ਼ ਬੜੀਆਂ ਮਜ਼ਬੂਤ ਹੁੰਦੀਆਂ ਨੇ ਸਾਡੀਆਂ ਭੈਣਾਂ ਬਿਲ ਪਾਵਰ ਬੜੀ ਮਜ਼ਬੂਤ ਹੁੰਦੀ ਆ ਪਰ ਬੰਦਾ ਜਜ਼ਬਾਤੀ ਹੁੰਦਾ ਜਦੋਂ ਕੋਈ ਜੀਵਨ ਸਾਥੀ ਨਹੀਂ ਨਾ ਜ਼ਿੰਦਗੀ 'ਚ ਰਹਿੰਦਾ ਉਹਦੇ ਆ ਹਾਲਾਤ ਹੁੰਦੇ ਨੇ ਜੀ ਸੱਚਾਈ ਹੈ ਜਦੋਂ ਧੋਖਾ ਮਿਲਦਾ ਨਾ ਬੰਦੇ ਨੂੰ ਤਾਂ ਉਹਦੇ ਆ ਹਾਲਾਤ ਹੁੰਦੇ ਨੇ ਧੋਖਾ ਸ਼ਬਦ ਮੈਂ ਤਾਂ ਵਰਤਿਆ ਜਦੋਂ ਕੋਈ ਛੱਡ ਕੇ ਜਾਂਦਾ ਤਾਂ ਉੱਥੇ ਬੰਦਾ ਆ ਹਾਲਾਤਾਂ 'ਚ ਪਹੁੰਚ ਜਾਂਦਾ ਕਈ ਇਨਸਾਨ ਹੁੰਦੇ ਨੇ ਬੜੇ ਮਜ਼ਬੂਤ ਗੁਰੂ ਨਾਲ ਜੁੜੇ ਹੋਏ ਉਹ ਕੱਢ ਵੀ ਜਾਂਦੇ ਨੇ ਇਸ ਦੁੱਖ ਨੂੰ ਪਰ ਜਿਹੜੇ ਅੰਦਰੋਂ ਭੋਲੇ ਨਹੀਂ ਮਜਬੂਤ ਹੁੰਦੇ ਉਹਨਾਂ ਤੇ ਇਹੀ ਜੀ ਵਿਵਪਤਾ ਪੈ ਜਾਂਦੀ ਆ ਜੀ ਦੇਖੋ ਇਹਨਾਂ ਦੇ ਜੀਵਨ ਸਾਥੀ ਦੁਨੀਆ ਤੋਂ ਚੜ੍ਹਾਈ ਕਰਕੇ ਪਰ ਬੰਦਾ ਅਸਰ ਪੈਂਦਾ ਬੰਦੇ ਤੇ ਜੇ ਕੋਈ ਜਿਉਂਦੇ ਜਾਗਦੇ ਨੂੰ ਛੱਡ ਜੇ ਤਾਂ ਵੀ ਅਸਰ ਪੈਂਦਾ ਸਾਡੇ ਕੋਲ ਬਹੁਤ ਐਸੇ ਵੀਰ ਨੇ ਜਿਨ੍ਹਾਂ ਦੇ ਪਰਵਾਣ ਟਣ ਕਰਕੇ ਇਹ ਹਾਲਾਤ ਹੋ ਗਏ ਜੇਕਰ ਪਰਿਵਾਰ ਇਕੱਠੇ ਰਹਿੰਦਾ ਇੱਕ ਮਾਂ ਐਸੀ ਚੀਜ਼ ਆ ਜੀ ਉਹਨੂੰ ਵਕਈ ਇੱਕ ਮਤਲਬ ਕਹਿ ਦਈਏ ਰੱਬ ਦਾ ਦਰਜਾ ਦਿੱਤਾ ਗਿਆ ਜੀ ਮਾਂ ਵਕਈ ਘਰ ਨੂੰ ਜੋੜ ਲੈਂਦੀ ਬੰਦੇ ਤੋਂ ਘਰ ਨਹੀਂ ਜੁੜਦਾ ਇਹ ਸਚਾਈ ਆ ਜਿਹੜੀ ਮਾਂ ਹੁੰਦੀ ਆ ਉਹਨੂੰ ਸੱਚਮੁੱਚ ਇੱਕ ਭਗਵਾਨ ਦਾ ਰੂਪ ਸਾਡੀ ਨਿਗਾ ਚ ਤਾਂ ਇੱਕ ਭਗਵਾਨ ਮਾਂ ਮਾਂ ਇਸ ਘਰ ਨੂੰ ਜੋੜ ਸਕਦੀ ਸੀ ਇੱਕ ਤੁਹਾਡੇ ਸਾਹਮਣੇ ਨੇ ਹਾਲਾਤ ਔਰ ਇਹ 3 ਦੇ ਸਿਰ ਤੇ ਮਹਾਰਾਜ ਮੇਰ ਭਰੇ ਹੱਥ ਰੱਖੇ ਜਿਹੜਾ ਇਹਨਾਂ ਦਾ ਉਹ ਸੁਪਨੇ ਨੇ ਜਾਂ ਜਿਹੜੀਆਂ ਉਹ ਸਮਾਂ ਦੁਆਰਾ ਤੋਂ ਪ੍ਰਮਾਤਮਾ ਵਾਪਸ ਕਰੇ ਅਸੀਂ ਆਪਣੇ ਵੱਲੋਂ ਜਿੰਨੀ ਸਾਡੇ ਤੋਂ ਹੋਊਗੀ ਅਸੀਂ ਉਨੀ ਮਦਦ ਇਸ ਪਰਿਵਾਰ ਦੀ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਜਿੱਦਾਂ ਤੁਹਾਨੂੰ ਪਤਾ ਅਸੀਂ ਪਟਿਆਲੇ ਦੇ ਨਾਲ ਲਚਕਾਣੀ ਪਿੰਡ ਦੇ ਵਿੱਚ ਕਾਸ਼ਰਮਾ ਜੀ ਉੱਥੇ 150 ਸਰੀਰ ਇਦਾਂ ਦੇ ਵੀਰ ਰਹਿ ਰਹੇ ਨੇ ਜੀ ਸਾਡਾ ਮਕਸਦ ਹੈਗਾ ਇਦਾਂ ਦੇ ਵੀਰਾਂ ਨੂੰ ਅਸੀਂ ਲਿਆਉਨੇ ਆ ਜੀ ਠੀਕ ਕਰਕੇ ਉਹਨਾਂ ਨੂੰ ਘਰੋ ਘਰੀ ਭੇਜਦਾਂਗੇ ਜਿਹੜੇ ਨਹੀਂ ਠੀਕ ਹੁੰਦੇ ਜਿਨ੍ਹਾਂ ਦਾ ਕੋਈ ਨਹੀਂ ਸਾਹਮ ਜਿਨ੍ਹਾਂ ਦੇ ਕੋਲੇ ਪਰਿਵਾਰ ਹੈਗੇ ਉਹਨਾਂ ਨੂੰ ਠੀਕ ਕਰ ਕਰਕੇ ਪਰਿਵਾਰਾਂ ਚ ਵਾਪਸ ਮੋੜੀ ਜਾਣੇ ਆ ਇੱਕ ਦਿਨ ਸਮਾਂ ਆਊਗਾ ਜੀ ਚਮਕੌਰ ਸਿੰਘ ਵੀ ਦੁਬਾਰਾ ਠੀਕ ਹੋਊਗਾ ਦੇਖੋ ਕਰਨ ਕਰੌਣਾਂ ਦਾ ਭਗਵਾਨ ਹੁੰਦਾ ਉਹ ਸੱਚੇ ਪਾਸ਼ਾ ਵਾਹਿਗੁਰੂ ਹੁੰਦਾ ਪਰ ਉਹ ਆਪਾਂ ਇੱਕ ਕੋਸ਼ਿਸ਼ ਕਰੀ ਹੈ ਨਾ ਮਹਾਰਾਜ ਨੇ ਭਾਗ ਲਾ Đਣੇ ਨੇ ਹੋ ਸਕਦਾ ਦੁਬਾਰਾ ਤੋਂ ਠੀਕ ਹੋ ਕੇ ਦੁਬਾਰਾ ਤੋਂ ਇਹ ਆਪਣੇ ਘਰ ਨੂੰ ਸੰਭਾਲਣਾ ਆਪਣੀਆਂ ਧੀਆਂ ਦੀ ਕੇਅਰ ਕਰਨ ਆਪਣੀਆਂ ਧੀਆਂ ਦਾ ਆਪਣੇ ਹੱਥੀਂ ਵਿਆਹ ਕਰਨ ਕਿੰਨੇ ਅਰਮਾਨ ਹੁੰਦੇ ਨੇ ਧੀ ਦੇ ਤੁਸੀਂ ਉਸ ਚੀਜ਼ ਨੂੰ ਸਾਡੀ ਨੂੰ ਮਹਿਸੂਸ ਕਰਿਓ ਸਾਡੇ ਸ਼ਬਦਾਂ ਨੂੰ ਵੀ ਅਸੀਂ ਕਹਿਣਾ ਕੀ ਚਾਹੁੰਦੇ ਆ ਪਰੇ ਸਮਾਂ ਤਾਂ ਹੀ ਬਦਲ ਸਕੂ ਜੇ ਇੱਕ ਕਰਦੇ ਮੋਢੀ ਦੇ ਜਿਹੜੇ ਹਾਲਾਤ ਸਹੀ ਹੋਣਗੇ ਜੀ ਧੰਨਵਾਦ ਆ ਤੁਹਾਡੇ ਸਾਰਾਂ ਦਾ ਹੀ ਤੁਸੀਂ ਆਇਓ ਹਨਾ ਜੀ ਸਾਰੇ ਇਸ ਪਰਿਵਾਰ ਦੀ ਤੁਸੀਂ ਬਾਕੀ ਇਹ ਅੰਦਰ ਆ ਸਕਦੇ ਤੇ ਕੋਈ ਕਹੋਂ ਨਹੀਂ ਦਿੰਦਾ ਸੀ ਜੀ ਅੰਦਰ ਨਹੀਂ ਵੀ ਆਉਣ ਨਹੀਂ ਦਿੰਦਾ ਅੱਛਾ ਮਤਲਬ ਤੁਸੀਂ ਆਈ ਨਹੀਂ ਕਦੇ ਅੰਦਰ ਜਿੱਧਰ ਹੀ ਕੋਈ ਉਹ ਆਉਂਦੇ ਨੇ ਨੁਟਾ ਬੋਲਣ ਲੱਗ ਜਾਂਦਾ ਵੀ ਇਹ ਕੋਈ ਆਣ ਗਵਾਂਡ ਵੀ ਰੋਟੀ ਰੋਟੀ ਦਿੰਦਾ ਫੇਰ ਵੀ ਇਹ ਬੋਲ ਪੈਂਦਾ ਸੀ ਅੱਛਾ ਤੁਸੀਂ ਕੀ ਲੱਗੇ ਜੀ ਮੈਂ ਭੈਣਾਂ ਜੀ ਇਹਦੀ ਅੱਛਾ ਠੀਕ ਹੈ ਉੱਪਰ ਆ ਰਹੇ ਨਹੀਂ ਜੀ ਪਿੱਛੇ ਅੱਛਾ ਤੁਸੀਂ ਉਹਨਾਂ ਦੇ ਭੈਣ ਲੱਗੇ ਜੀ ਠੀਕ ਹੈ ਠੀਕ ਜੀ ਉਹ ਕੁੜੀਆਂ ਮੇਰੇ ਕੋਲ ਹੀ ਰਹਿੰਦੀਆਂ ਵੀ ਜੀ ਅੱਛਾ ਠੀਕ ਹੈ ਤੁਸੀਂ ਭੈਣੇ ਕਿੰਨੇ ਭੈਣ ਭਰਾ ਮਤਲਬ ਜੀ ਅਸੀਂ ਤਿੰਨ ਭੈਣਾਂ ਜੀ ਠੀਕ ਹੈ ਠੀਕ ਹੈ ਕਹਿੰਦੇ ਮਤਲਬ ਤੁਹਾਡੇ ਤੁਹਾਡੇ ਮਾਪੇ ਪਾਪਾ ਨੂੰ ਤਾਂ ਨਹੀਂ ਕੋਈ ਪ੍ਰੋਬਲਮ ਸੀ ਕਿ ਇਦਾਂ ਦੀ ਜੀ ਨਹੀਂ ਵੀਰੇ ਸਾਡੇ ਕਿਸੇ ਨੂੰ ਨਹੀਂ ਸੀ ਜੀ ਨਾਨੇ ਨਾਨੀ ਨੂੰ ਜੀ ਇਹਨਾਂ ਦੇ ਕਿਸੇ ਨੂੰ ਘਰ ਚ ਕੋਈ ਦਿਮਾਗੀ ਪ੍ਰੋਬਲਮ ਨਹੀਂ ਦੀ। ਇਸੇ ਨੂੰ ਹੋ ਗਿਆ ਵੀਰੇ ਪਹਿਲਾਂ। ਮਤਲਬ ਤਿੰਨ ਭੈਣਾਂ ਦਾ ਇਕੱਲਾ ਭਰਾ ਸੀ ਜੀ। ਓਕੇ ਜੀ ਹੁਣ ਇਹਨੂੰ ਕਿੰਨੇ ਸਾਲ ਦੱਸਿਆ ਤੁਸੀਂ 18-19 ਸਾਲ ਦੱਸਿਆ। ਕਿੰਨੇ ਸਾਲ ਦੱਸਿਆ ਜੀ ਤੁਸੀਂ ਭੈਣੇ ਅਸਲ ਕਿੰਨੇ ਸਾਲ ਹੋ ਗਏ ਹੁਣੇ ਹੋ ਗਏ ਹੁਣੇ 19 ਸਾਲ ਜੀ ਬਿਮਾਰ ਹੋਏ। ਓਕੇ। ਮਤਲਬ ਤੁਸੀਂ ਕਿੱਥੋਂ ਕਿੱਥੋਂ ਭੈਣੇ ਦਵਾਈ-ਦਵਾਈ ਤੁਸੀਂ ਥੋੜੀ ਜੋਜੀ ਜੀ ਦਵਾਈ-ਦਵਾਈ ਆ ਕਿੱਥੋਂ? ਹਾਂ ਜੀ ਸੀ ਐਂਦਰਸਰਾ ਡਾਕਟਰ ਸੀਗੇ ਰੋਧਕ ਤੋਬੀ ਦਵਾਈ-ਦਵਾਈ ਕੋਈ ਡਾਕਟਰ ਨਹੀਂ ਛੱਡਿਆ ਹੈਗਾ ਇੱਕ ਤਾਤ ਦਵਾਈ-ਦਵਾਈ ਉਹਨਾਂ ਦਵਾਈ ਨਾਲ ਕਦੇ ਕੋਈ ਹਰਕ ਨਹੀਂ ਪਿਆ। ਨਹੀਂ ਜੀ। ਕਦੇ ਕਿਸੇ ਦਵਾਈ ਨਾਲ ਫਰਕ ਪਿਆ ਹੋਵੇ ਮਾੜਾ ਮੋਟਾ ਤੁਸੀਂ ਉਹਰੇ ਫਿਰ ਲਵੇ ਆ ਫਿਰ ਦਵਾਈ ਜਦੋਂ ਦੇ ਦਿੰਦੇ ਨੇ ਕਈ ਵਾਰ ਠੀਕ ਵੀ ਹੋ ਜਾਂਦੇ ਵਧੀਆ ਬੋਲਣ ਲੱਗ ਜਾਂਦੇ ਆ ਪਰ ਫਿਰ ਫਿਰ ਉਹ ਵੀ ਹੋ ਜਾਂਦੇ ਜੇ ਦਵਾਈ ਛੱਡ ਦਿੰਦੇ ਤੁਸੀਂ ਆਪ ਰਹਿਣ ਦੀ ਕੋਸ਼ਿਸ਼ ਨਹੀਂ ਕੀਤੀ ਇਸ ਘਰ ਚ ਜੀ ਮਤਲਬ ਮੈਂ ਤੁਹਰੇ ਰਿਹਾ ਨਹੀਂ ਆਂਦਾ ਕਰੇ ਸਾਸ ਸਹੁਰਾ ਨੇ ਉਹ ਵੀ ਬਿਮਾਰ ਰਹਿੰਦੇ ਆ ਫਿਰ ਤੁਹਾਨੂੰ ਪਤਾਗਾ ਕੱਲਿਆਂ ਦਾ ਔਖਾ ਹੋ ਜਾਂਦਾ ਤੁਸੀਂ ਫਿਰ ਤੁਸੀਂ ਪੜਦੇ ਹੋ ਕਿ ਕਿੱਕੇ ਕੰਮ ਕਰ ਕਰਦੇ ਕੋਈ ਜੀ ਨਹੀਂ ਪੜਦੇ ਆ ਵੀ ਉਹਨਾਂ ਵੀ ਦੇ ਵਰਗਿਆਂ ਕੋਲੇ ਰਹਿੰਦੇ ਨੇ ਓਕੇ ਹਾਂ ਫਿਰ ਆ ਤੁਸੀਂ ਪੜਾਈ ਬੰਦ ਕਰਤੀ ਪਈ ਤੁਸੀਂ ਕਿੰਨਾ ਕਿੰਨਾ ਪੜ੍ਹੇ ਹੋ ਜੀ ਪਲੱਸ 2 ਹੋ ਗਈ ਮੈਂ ਤਾਂ ਪੜੀ ਨਹੀਂ ਓਕੇ ਤੁਹਾਡੀ ਮੈਂ ਟੈਂਪ ਓਕੇ ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ ਤੇ ਮਹਾਰਾਜ ਉਹੀ ਖੁਸ਼ੀਆਂ ਵਾਪਸ ਕਰਨ ਕਰਦੇ ਵਿੱਚ ਤੁਸੀਂ ਦੇਖ ਰਹੇ ਹੋ ਅੱਛਾ ਇਹ ਚਮਕੌਰ ਆਪਾਂ ਬਾਹਰ ਬੁਲਾ ਲਈ ਮਾੜਾ ਚਮਕੌਰ ਸਿੰਘ ਨੂੰ ਬਾਹਰ ਚਮਕੌਰ ਵੀਰੇ ਆਜੋ ਬਾਹਰ ਖੜਦੇ ਆਂ ਆਜੋ ਵੀਰੇ ਆਜੋ ਵੀਰੇ ਬੁਲਾਇਓ ਵੀਰੇ ਮਾੜਾ ਜਿਹਾ ਬਾਈ ਨੂੰ ਜੀ ਆਜੋ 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 ਮਾੜਾ ਜਿਹਾ ਕਰਨਾ ਪੈਣਾ ਜੀ ਥੋੜਾ ਜਿਹਾ ੱੱਕਾ ਜਿਹਾ ਕਰਨਾ ਪੈਣਾ ਜੀ ਤੁਰਦੇ ਨਹੀਂ ਹੁੰਦੇ ਤੁਸੀਂ ਬੁਲਾਉ ਪੈਣੇ ਤੁਸੀਂ ਕੱਢੋ ਵੀਰੇ ਨੂੰ ਬਾਹਰ ਹੀ ਤੁਸੀਂ ਕਰੋ ਜੀ ਗੱਲ ਤੁਸੀਂ ਕਰੋ ਪੈ ਦੇਖੋ ਇੰਨੀ ਸਮਝ ਹੈਗੀ ਉਹਨਾਂ ਨੇ ਤੰਬਾਕੂ ਇੱਕ ਸਾਈਡ ਤੇ ਰੱਖਤਾ ਹਨਾ ਉਹ ਕੀ ਹੁੰਦੀ ਐ ਬੀੜੀ ਨੂੰ ਵੀ ਸਿੰਘ ਆਏ ਨੇ ਮਤਲਬ ਉਹ ਤਾਂ ਕਰਕੇ ਇੰਨੀ ਸਮਝ ਹੈਗੀ ਤਾਂ ਇਹਦਾ ਮਤਲਬ ਠੀਕ ਹੋਣਗੇ ਜੀ ਗੁਰੂ ਸਾਹਿਬ ਕਿਰਪਾ ਕਰਨਗੇ ਜੀ ਬਲਾਇਓ ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅਸੀਂ ਇਸ ਟਾਈਮ ਮਾਨਸੇ ਦੇ ਵਿੱਚ ਆ ਜੀ ਬਾੜ ਨੰਬਰ 1 ਦੱਸਿਆ ਹਨਾ ਜੀ ਮਾਨਸੇ ਸ਼ਹਿਰ ਦੇ ਵਿੱਚ ਆ ਜੀ ਹਾਲਾਤ ਤੁਹਾਡੇ ਸਾਹਮਣੇ ਨੇ ਜੀ ਘਰ ਸਾਰਾ ਖੰਡਰੇ ਬਣ ਗਿਆ ਜੀ ਮਤਲਬ ਮਾਮਾ ਤੋਂ ਬਿਨਾ ਘਰ ਇਦਾਂ ਖੰਡਰ ਬਣ ਜਾਂਦੇ ਨੇ ਸਾਨੂੰ ਸਾਰਿਆਂ ਨੂੰ ਵੇਰ ਹੋਣ ਦੀ ਲੋੜ ਆ ਭੈਣ ਭਰਾਵਾਂ ਨੂੰ ਅਸੀਂ ਵੀ ਇਹ ਸੇਵਾ ਕਰਦੇ ਕਰਦੇ ਆਪਣੇ ਆਪ ਨੂੰ ਬੜਾ ਮਾਣ ਮਹਿਸੂਸ ਕਰਦੇ ਆਜੋ ਜੀ ਆਜੋ ਬਾਬਾ ਜੀ ਚਮਕੌਰ ਸਿੰਘ ਜੀ ਚਲੋ ਜੀ ਆਜੋ ਆਜੋ ਵੀ ਮਹਾਰਾਜ ਨੇ ਏਡੀ ਉੱਚੀ ਸੁੱਚੀ ਸੇਵਾ ਬਖਸ਼ੀ ਆ ਤੁਹਾਡੇ ਸਾਥ ਦੇ ਨਾਲ ਇਹ ਮਤਲਬ ਕੱਲੀ ਆ ਆ ਫਿਰ ਕਦੋਂ ਬੰਨੇ ਨੇ ਜੀ ਇਹ ਮੇਰੇ ਜਦੋਂ ਬੱਚਾ ਹੋਇਆ ਅੱਛਾ ਤੁਸੀਂ ਬੰਨ ਗਏ ਠੀਕ ਹੈ ਬਣਨ ਵਾਸਤੇ ਠੀਕ ਹੈ ਬਣਨ ਪੀ 15 ਦਿਨਾਂ 20 ਦਿਨਾਂ ਤੋਂ ਨੇ ਜੀ ਠੀਕ ਹੈ ਠੀਕ ਹੈ ਠੀਕ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਇਹੋ ਹੀ ਖੁਸ਼ੀਆਂ ਇਸ ਘਰ ਦੇ ਵਿੱਚ ਜਰੂਰ ਆਉਣਗੀਆਂ ਜੀ ਸਾਨੂੰ ਤਾਂ ਯਕੀਨ ਹੈ ਉਸ ਕਾਲ ਪੁਰਖ ਵਾਹਿਗੁਰੂ ਤੇ ਤੁਸੀਂ ਨਾ ਜੀ ਹੁਣ ਸਫਾਈ ਕਰ ਲਈ ਉਸ ਤੋਂ ਬਾਅਦ ਪੈਣੇ ਘਰਵਾਰਨ ਕੋਈ ਗੱਲ ਨਹੀਂ ਤਾਂ ਸਾਲਕ ਦੇ ਵਿੱਚ ਆਪਾਂ ਇਹਨਾਂ ਨੂੰ ਤੰਦਰੁਸਤ ਕਰ ਲਾਂਗੇ ਕੋਈ ਐਡੀ ਗੱਲ ਨਹੀਂ ਜੀ ਅਸੀਂ 100% ਵੀ ਠੀਕ ਹੋ ਜਾਣਾ ਹਨੀ ਬਿਲਕੁਲ ਠੀਕ ਹੋਣਗੇ ਜੀ ਬੜੇ ਇਹ ਤਾਂ ਇਹਨਾਂ ਨੇ ਇਸ਼ਾਨ ਅਸ਼ ਨੂੰ ਤੱਕ ਕਦੇ ਕਰੀ ਨਹੀਂ ਹੋਣਾ ਹਨਾ ਜੀ ਓਕੇ ਬੁਲਾ ਲਓ ਵੀਰੇ ਬੁਲਾ ਲਓ ਸ਼ੇਰੇ ਬੁਲਾ ਲਓ ਵੀਰੇ ਨੂੰ ਆਜੋ ਚਮਕਰ ਸਿੰਘ ਜੀ ਆਜੋ ਵੀਰੇ ਵਾਹਿਗੁਰੂ ਆਜੋ ਜੀ ਇੱਥੇ ਆਜੋ ਜੀ ਆਜੋ ਜੀ ਆਜੋ ਆਜੋ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਫਿਰ ਇਹ ਉਰੇ ਵਾਸ਼ਰੂਮ ਕਿੱਥੇ ਜਾਂਦੇ ਨੇ ਜੀ ਇਹੀ ਹੈ ਜੀ ਉਰੇ ਇੱਥੇ ਹੀ ਪਹਿਲਾਂ ਤਾਂ ਦੋ ਤਿੰਨ ਵਾਰੀ ਅਸੀਂ ਚੈੱਕ ਕਰਕੇ ਦੇ ਤੇ ਪੂਰੇ ਵੀਰੇ ਹਾਂ ਪਹਿਲਾਂ ਸਾਰੇ ਖਰਾਬ ਕਰਤੇ ਜੀ ਇਹਨੇ ਫਿਰ ਉੱਥੇ ਬਣਾ ਕੇ ਦਿੱਤਾ ਜੋ ਖਰਾਬ ਕਰਤਾ ਜੀ ਫਿਰ ਜਦੋਂ ਸਫਾਈ ਸਫਾਈ ਕਰਨਾ ਉਹਨੇ ਉਹ ਮਾੜਾ ਮੋਟਾ ਸਫਾਈ ਕਰ ਦਿੰਦੇ ਨੇ ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ ਆਪਾਂ ਆਪਣੇ ਵੱਲੋਂ ਹਨਾ ਕੋਸ਼ਿਸ਼ ਕਰਦੇ ਆਂ ਜੀ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਸਮਾਂ ਬਦਲਾਵੇ ਸੰਗਤ ਜੀ ਤੁਸੀਂ ਇਸ ਵੀਡੀਓ ਨੂੰ ਆ ਸਾਡਾ ਮਕਸਦ ਪਤਾ ਕੀ ਹੈ ਜੀ ਸਾਡਾ ਮਕਸਦ ਇਹ ਨਹੀਂ ਹੈਗਾ ਵੀ ਸਾਡਾ ਜਿਹੜਾ ਮਕਸਦ ਆ ਵੀਡੀਓ ਦਾ ਅਸੀਂ ਉਹ ਤੁਹਾਨੂੰ ਦੱਸ ਦਦਨੇ ਅਸੀਂ ਚਾਹੁੰਦੇ ਆ ਵੀ ਕਿਸੇ ਹੋਰ ਪਰਿਵਾਰ ਦੀ ਸੋਚ ਬਦਲ ਸਕੇ ਦੇਖੋ ਸੰਸਤਾਵਾਂ ਮਾ ਪੰਜਾਬ ਦੇ ਵਿੱਚ ਹੋਣੀ ਹੀ ਨਹੀਂ ਚਾਹੀਦੀਆਂ ਸੀ ਕੋਈ ਦੁਖੀ ਹੋ ਨਾ ਹੋਵੇ ਕਿਸੇ ਤੇ ਵਿਭਤ ਹੀ ਨਾ ਪਵੇ ਕਿਉਂ ਸਾਡੀ ਲੋੜ ਪਵੇ ਨਾ ਭੈਣਾਂ ਨੂੰ ਕਿਉਂ ਲੋੜ ਪਵੇ ਸਾਡੀ ਪਰ ਉਹ ਪ੍ਰਮਾਤਮਾ ਦੇ ਚਰਨਾਂ 'ਚ ਹੀ ਅਰਦਾਸ ਆ ਸਾਡੀ ਵੀ ਮਹਾਰਾਜ ਕਿਰਪਾ ਕਰਿਓ ਉਨੀ ਤਾਕਤ ਬਖਸ਼ਿਓ ਵੀ ਅਸੀਂ ਚਮਕੌਰ ਸਿੰਘ ਵਰਗੇ ਵੀਰਾਂ ਨੂੰ ਠੀਕ ਕਰਕੇ ਦੁਬਾਰਾ ਤੋਂ ਉਹਨਾਂ ਦੇ ਘਰਾਂ 'ਚੋਂ ਖੁਸ਼ੀਆਂ ਲਿਆ ਸਕੀਏ ਜੋ ਚਲੀ ਗਈਆਂ ਮਤਲਬ ਤੁਸੀਂ ਸਾਰੇ ਭੈਣ ਭਰਾ ਅਵੇਅਰ ਹੋਇਓ ਆਪਣੇ ਆਲੇ ਦੋਲੇ ਬਹੁਤ ਵੀਰ ਹੁੰਦੇ ਨੇ ਐਸੇ ਜਿਨ੍ਹਾਂ ਨੂੰ ਲੋੜ ਆ ਸਾਡੇ ਸਹਾਰੇ ਦੀ ਆਪਾਂ ਛੱਡ ਦਈਏ ਗਲਤੀਆਂ ਛੱਡ ਦਈਏ ਇਹ ਸ਼ਰਾਬ ਪੀਂਦਾ ਸੀ ਇਹਨੇ ਜ਼ਮੀਨ ਵੇਚਤੀ ਇਹ ਘਰ ਵਾਲੀ ਨੂੰ ਕੁੱਟਦਾ ਸੀ ਇਹ ਮੰਦਾ ਬੋਲਦਾ ਸੀ ਇਹ ਨਸ਼ਾ ਕਰਦਾ ਸੀ ਇਹਨੇ ਹਾਂ ਕਰਤਾ ਇਹਨੇ ਸਾਡੀ ਆ ਨਹੀਂ ਮੰਨੀ ਇਹ ਚੀਜ਼ਾਂ ਸਾਰੀਆਂ ਛੱਡਦੀ ਆਪਾਂ ਮੈਂ ਕਹਿੰਨਾ ਚਮਕੌਰ ਸਿੰਘ ਚ ਵੀ ਬਹੁਤ ਗਲਤੀਆਂ ਹੋਣੀਆਂ ਸਾਡੇ ਆਪਣੇ ਚ ਬਹੁਤ ਗਲਤੀਆਂ ਹੋਣੀਆਂ ਤੁਹਾਡੇ ਆਪਣੇ ਚ ਬਹੁਤ ਗਲਤੀਆਂ ਹੋਣੀਆਂ ਆਪਾਂ ਉਹਨੂੰ ਸਾਰੀਆਂ ਨੂੰ ਛੱਡਦੀ ਜਦੋਂ ਕਿਸੇ ਇਨਸਾਨ ਤੇ ਵਿਪਤਾ ਪੈਂਦੀ ਆ ਸਾਨੂੰ ਸਾਰਿਆਂ ਨੂੰ ਤੁਰਨ ਦੀ ਲੋੜ ਅਸੀਂ ਇੰਨੇ ਮਤਲਬ ਮਤਲਬ ਇਦਾਂ ਦੇ ਨਾ ਬਣੀਏ ਵੀ ਸਾਡੇ ਆਲੇ ਦੁਆਲੇ ਕੀ ਹੋ ਰਿਹਾ ਅਸੀਂ ਥੋੜੀ ਜਿਹੀ ਤਾਂ ਦਇਆ ਰੱਖੀ ਹੈ ਨਾ ਕਿਉਂਕਿ ਸਾਨੂੰ ਮਹਾਰਾਜ ਨੇ ਦਇਆ ਸਿੰਘ ਤੋਂ ਹੀ ਪੈਦਾ ਕੀਤਾ ਪੰਜਾਂ ਪਿਆਰਿਆਂ ਚੋਂ ਮਹਾਰਾਜ ਨੇ ਪਹਿਲਾਂ ਕਿਹਾ ਵੀ ਤੁਹਾਡੇ ਚ ਦਇਆ ਹੋਣੀ ਚਾਹੀਦੀ ਹੈ ਤੁਹਾਡੇ ਚ ਦਇਆ ਨਹੀਂ ਤੁਸੀਂ ਸਿੱਖ ਨਹੀਂ ਹੈਗੇ ਜੇ ਤੁਹਾਡੇ ਚ ਦਇਆ ਨਹੀਂ ਤੁਸੀਂ ਇਨਸਾਨ ਨਹੀਂ ਤੁਸੀਂ ਕਿਸੇ ਧਰਮ ਦੇ ਇਨਸਾਨ ਨਹੀਂ ਹੋ ਸਕਦੇ ਤੁਹਾਡੇ ਚ ਦਇਆ ਨਹੀਂ ਹੈਗੀ ਸਭ ਤੋਂ ਪਹਿਲਾਂ ਦਇਆ ਹੋਣੀ ਬਹੁਤ ਜ਼ਰੂਰੀ ਹੈ ਜਦੋਂ ਕਿਸੇ ਤੇ ਵਿਪਤਾ ਪੈਂਦੀ ਹੈ ਉਹਨੂੰ ਇਕੱਠੇ ਹੋਣ ਦੀ ਲੋੜ ਆ ਜੇ ਆਪਾਂ ਹੀ ਨਹੀਂ ਕੱਟੇ ਹੋਮਾਂਗੇ ਹੋਰ ਕੌਣ ਹੋਊਗਾ ਜੇ ਆਪਾਂ ਹੀ ਨਹੀਂ ਤੁਰਾਂਗੇ ਹੋਰ ਤੁਰੂਗਾ ਕੌਣ ਇਸ ਕਰਕੇ ਤੁਸੀਂ ਸਾਰੇ ਭੈਣ ਭਰਾ ਇਦਾਂ ਦੇ ਵੀਰਾਂ ਦੀ ਅਰਦਾਸ ਜ਼ਰੂਰ ਕਰਦਿਆ ਕਰੋ ਘਰੇ ਬੈਠੇ ਕਿਉਂਕਿ ਜਿੱਥੇ ਅਰਦਾਸ ਕੰਮ ਕਰਦੀ ਆ ਉੱਥੇ ਸਾਰਾ ਕੁਝ ਥੱਲੇ ਰਹਿ ਜਾਂਦਾ ਜੀ ਤੁਹਾਨੂੰ ਪਤਾ ਕਿੰਨੇ ਬੰਦੇ ਮੈਂ ਧਾਰਨ ਦਿੰਨਾ ਸ਼ੇਰੇ ਦੀ ਜੋ ਹਾਲਾਤ ਅੱਜ ਚਮਕੌਰ ਸਿੰਘ ਦੇ ਨੇ ਉਹਦੇ ਤੋਂ ਵੀ ਖਤਰਨਾਕ ਹਾਲਾਤ ਸ਼ੇਰ ਸਿੰਘ ਦੇ ਦੇ ਵੀਰੇ ਦੇ ਅੱਜ ਸ਼ੇਰਾ ਇੰਨਾ ਠੀਕ ਹੈ ਜੀ ਸਾਨੂੰ ਇੰਨਾ ਮਾਣ ਮਹਿਸੂਸ ਹੁੰਦਾ ਇੱਕ ਛੋਟਾ ਭਰਾ ਹੋਣ ਦੇ ਨਾਤੇ ਸਾਡੇ ਨਾਲ ਜਾਂਦਾ ਹਰੇਕ ਥਾਂ ਤੇ ਸੇਵਾ ਕਰਾਉਂਦਾ ਮਤਲਬ ਸਿਰ ਝੁਕਦਾ ਇਸ ਇਨਸਾਨ ਦੀ ਸੇਵਾ ਨੂੰ ਜਦੋਂ ਸ਼ੇਰੇ ਨੂੰ ਲੈਣ ਗਏ ਸੀ ਤਾਂ ਸ਼ੇਰੇ ਦੇ ਘਰ ਦੇ ਉੱਪਰ ਛੱਤ ਨਹੀਂ ਸੀਗੀ ਸਭ ਖੰਡਰ ਬਣਿਆ ਹੋਇਆ ਸੀ ਇੱਕ ਛੋਟਾ ਜਿਹਾ ਕਮਰਾ ਸੀਗਾ ਜਿਹੜਾ ਬਿਨਾਂ ਛੱਤ ਤੋਂ ਸੀਗਾ ਇੱਕ ਗੰਦਾ ਜਿਹਾ ਬੈੱਡ ਸੀ ਉੱਥੇ ਸ਼ੇਰਾ ਪੈਂਦਾ ਸੀ ਅਸੀਂ ਕੋਸ਼ਿਸ਼ ਕਰਾਂਗੇ ਵੀਡੀਓ ਨਾਲ ਅਟੈਚ ਕਰਨ ਦੀ ਕੋਸ਼ਿਸ਼ ਕਰਾਂਗੇ ਪਰ ਉਸ ਵਕਤ ਦੇ ਹਾਲਾਤ ਯਾਦ ਕਰਕੇ ਨਾ ਹਾਲਾਤ ਅੱਜ ਬੜਾ ਮਾਨ ਮਹਿਸੂਸ ਹੋਣਾ ਵੀ ਸ਼ੀਰਾ ਠੀਕ ਹੋ ਗਿਆ ਤਾਂ ਉੱਥੇ ਇਹ ਵੀ ਠੀਕ ਹੋ ਜਾਣਗੇ ਇਹਨਾਂ ਨੂੰ ਸਮਝ ਆ ਜੀ ਦਾ ਮਤਲਬ ਇਹਨਾਂ ਨੂੰ ਸਮਝ ਆ ਜੀ ਭੈਣੇ ਜਿਵੇਂ ਇਹਨਾਂ ਨੇ ਤਮਾਕੂ ਇੱਕ ਸਾਈਡ ਤੇ ਸਿੱਟ ਤੈਨੂੰ ਲੱਗਿਆ ਵੀ ਸਿੰਘ ਆਈ ਨੇ ਹਣਾ ਇਹਨਾਂ ਨੂੰ ਸਮਝ ਉਹ ਹੈਗੀ ਆ ਫੀਲਿੰਗ ਇੱਕ ਵਾਰੀ ਲੈ ਗਏ ਸੀ ਉਹਨਾਂ ਆਪਦੇ ਕੋਲੇ ਮੈਂਨ ਗਿਆ ਸੀ ਠੀਕ ਹੈ ਜੀ ਉੱਥੇ ਵੀ ਸਾਡੇ ਕੋਲ ਜਮਾ ਨਹੀਂ ਸਿੱਖ ਇੱਕ ਬੀੜੀ ਪੀਤੀ ਜਾਵਾਂ ਸਾਡੇ ਵੀ ਸਾਰੇ ਪਰਿਵਾਰ ਗੁਰਸੇਖ ਹੈ ਓਕੇ ਜੀ ਉੱਥੇ ਵੀ ਜਮਾ ਨਹੀਂ ਉਹ ਕਰਿਆ ਜਾਂ ਮਾੜਾ ਮੋਟਾ ਹੋ ਗਿਆ ਤੁਹਾਨੂੰ ਸਮਝ ਹੈਗੀ ਹੈ ਦੇਖੋ ਤੁਹਾਡੇ ਕੋਲ ਰਹਿ ਵੀ ਉਹਨਾਂ ਨੂੰ ਪਤਾ ਵੀ ਅਮਰਧਾਰ ਇਨਸਾਨ ਨੇ ਉਹ ਗਲਤੀਆਂ ਨਹੀਂ ਕੀਤੀ ਉ ओके ओके। ਬਸ ਸਭ ਕਿਰਪਾ ਕਰਨ ਜੀ ਠੀਕ ਆਜੋ ਪੇਣੇ ਪਰ ਬਾਹਰ ਖੜਦੇ ਹਨਾ ਆਜੋ ਜੀ ਠੀਕ ਹੈ ਸੰਗਤ ਜੀ ਵੀਰੇ ਨੂੰ ਬਿਠਾ ਲਓ ਜੀ ਮਾੜਾ ਇੱਕ ਮਿੰਟ ਅਸੀਂ ਗੱਲ ਕਰਦੇ ਆਂ ਨੇ ਬਿਠਾ ਲਓ ਜੀ ਚੌਕੌਰ ਸਿੰਘ ਸ਼ੇਰੇ ਵੀਰੇ ਬਿਠਾਇਓ ਵੀਰੇ ਨੂੰ ਆਜੋ ਬਿਠਾ ਲਓ ਵੀਰੇ ਬਹੁਤ ਸਮਾਂ ਹੋ ਗਿਆ ਨਾ ਯਰੇ ਬਿਜਲੀ ਬਿਜਲੀ ਦਾ ਪ੍ਰਬੰਧ ਅੰਦਰ ਹੈ ਗਈ ਆ ਨਾ ਇਹ ਚਲੋ ਬਹੁਤ ਧੰਨਵਾਦ ਤੁਹਾਡਾ ਪੇਣੇ ਤੁਸੀਂ ਤਿੰਨੇ ਭੈਣਾਂ ਨਾ ਜੀ ਤੁਸੀਂ ਆਪਾਂ ਚ ਚਾਏ ਕਿੱਦਾਂ ਮਰਜੀ ਗੁੱਸੇ ਕੇ ਲੇ ਹੋ ਜਿਓ ਪਰ ਇੱਕ ਦੂਜੇ ਦਾ ਸਾਥ ਨਾ ਛੱਡਿਓ ਪੈਣੇ ਦੁਨੀਆ ਬੜੀ ਜ਼ਾਲਮ ਆ ਜੀ ਮੇਰੇ ਸ਼ਬਦਾਂ ਨੂੰ ਸਮਝਿਓ ਮੈਂ ਹਰ ਰੋਜ਼ ਸਮਾਜ 'ਚ ਵੇਚੜਦਾ ਫਿਰਦਾ ਮੇਰੀਆਂ ਮੰਮੀ ਹੋਣੇ ਵੀ ਤਿੰਨ ਭੈਣਾਂ ਸੀ ਉਹ ਮੈਂ ਸਮੇਂ ਨੂੰ ਸਮਝ ਸਕਦਾ ਹਾਂ ਨਾ ਮੈਂ ਉਹ ਫੀਲਿੰਗ ਉਹ ਮੈਨੂੰ ਫੀਲਿੰਗ ਆਉਂਦੀ ਆ ਉਹ ਵੀ ਕਿ ਘਰ ਦੇ ਹਾਲਾਤ ਕੀ ਹੁੰਦੇ ਨੇ ਮੇਰੇ ਨਾਨੇ ਨੂੰ ਤੁਸੀਂ ਰੋਬ ਹੋ ਨਾ ਪੈਣੇ ਆਪਾਂ ਨਹੀਂ ਗੱਲ ਕਰਦੇ ਆਪਾਂ ਇਹਨੂੰ ਬੰਦ ਕਰ ਦਿੰਨੇ ਮੈਂ ਤਾਂ ਤੁਹਾਨੂੰ ਨਾ ਤਾਂ ਇਹ ਗੱਲ ਕਿਉਂਕਿ ਮੈਂ ਖੁਦ ਉਹ ਫੀਲ ਕਰਦਾ ਇਹ ਚੀਜ਼ ਮੇਰੇ ਨਾਨੇ ਨੂੰ ਅਧਰੰਗ ਸੀਗਾ ਮੇਰੀ ਨਾਨੀ ਨੂੰ ਕੈਂਸਰ ਸੀ ਮੈਂ ਉਹ ਫੀਲ ਕਰਦਾ ਮੇਰੇ ਮੰਮੀ ਉਹਨੇ ਤਿੰਨ ਭੈਣਾਂ ਸੀਗੀਆਂ ਵੀ ਉਹ ਘਰ ਦੇ ਕੀ ਮਾਹੌਲ ਹੋ ਸਕਦਾ ਕੀ ਸਮਾਂ ਹੋ ਸਕਦਾ ਮੈਂ ਉਹ ਉਹ ਚੀਜ਼ ਨੂੰ ਮੁੱਖ ਰੱਖਦੇ ਹੋਏ ਸਾਨੂੰ ਹੋਰ ਵੀ ਐ ਹੁੰਦਾ ਵੀ ਖੜੀਏ ਪਰਿਵਾਰਾਂ ਨਾਲ ਕਿਉਂਕਿ ਜਿਹਦੇ ਤੇ ਅਪਜਾ ਦੇ ਬੀਤੀ ਹੁੰਦੀਆਂ ਨੇ ਨਾ ਇਹ ਉਹਨੂੰ ਪਤਾ ਹੁੰਦਾ ਵੀ ਇਨਸਾਨ ਫੀਲ ਕੀ ਕਰ ਰਿਹਾ ਇਨਸਾਨ ਤੇ ਹੋਇਆ ਕੀ ਆ ਨਾ ਚਲੋ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ ਬਹੁਤ ਸਾਰਾ ਪਿਆਰ ਮਹਾਰਾਜ ਕਿਰਪਾ ਕਰੇ ਸਾਡੀ ਤਹੀ ਅਰਦਾਸ ਹੈ ਇਸ ਘਰ ਦੇ ਸਿਰ ਤੇ ਮੇਰ ਭਰਿਆ ਅਤਰਕ ਤੁਸੀਂ ਆਇਓ ਜੀ ਕਦੇ ਪੈਣੇ ਸਮਾਂ ਕੱਢ ਕੇ ਨਹੀਂ ਤੁਸੀਂ ਉੱਥੇ ਸਾਡੇ ਕੋਲੇ ਆਇਓ ਮਿਲਣ ਕਿਉਂਕਿ ਉਹਦੇ ਨੇ ਪਤਾ ਕੀ ਹੈ ਜੀ ਮਹੀਨੇ ਇੱਕ ਤੱਕ ਆ ਜਿਓ ਚਾਹੇ ਬੰਦਾ ਪੋਜ਼ਿਟਿਵ ਹੋ ਜਾਂਦਾ ਹਨਾ ਬੰਦੇ ਨੂੰ ਆਸਰਾ ਮਿਲਦਾ ਜਦੋਂ ਧੀਆ ਹੁੰਦੀਆਂ ਨੇ ਹੁਣ ਮੈਂ ਬਿਮਾਰ ਹੋਵਾਂ ਮੇਰੀ ਧੀ ਮੈਨੂੰ ਮਿਲਣਾ ਵੇ ਮਤਲਬ ਬਹੁਤ ਵੱਡੀ ਗੱਲ ਆ ਕੋ ਫਿਰ ਪੋਜ਼ਿਟਿਵ ਬੰਦੇ ਨੂੰ ਹੋਰ ਵੀ ਸਹਾਰਾ ਮਿਲਦਾ ਜੇ ਮਿਲਣੇ ਨਾ ਆਈਆਂ ਫਿਰ ਮਤਲਬ ਬੜਾ ਔਖਾ ਫਿਰ ਬੰਦਾ ਕੱਲਾ ਮਹਿਸੂਸ ਕਰਦਾ ਚਾਹੇ ਇੱਕ ਵਾਰੀ ਉਹ ਆ ਜਾਣ ਚਾਹੇ 6 ਮਹੀਨੇ ਤੁਸੀਂ ਇੱਕ ਵਾਰੀ ਉਹ ਆ ਜਿਓ ਚਾਹੇ ਪਰ ਆਇਓ ਜ਼ਰੂਰ ਪੈਣੇ ਹਨਾ ਉਹਦੇ ਨਾਲ ਬੰਦੇ ਮੈਂ ਗਰੰਟੀ ਨਾਲ ਕਹਿੰਦਾ ਉਹਨੂੰ ਆਪਾਂ ਮਨਾਂ ਚ ਲੈ ਕੇ ਨਹੀਂ ਚੱਲਣਾ ਹੈਗਾ ਬਿਚਾਰੀ ਵਾਰੀ ਇਹਨਾਂ ਨੇ ਕੱਪੜੇ ਵੀ ਤਾਰੇ ਹੋਣੇ ਬਹੁਤ ਕੁਝ ਮੰਦਾ ਚੰਗਾ ਬੋਲਿਆ ਹੋਣਾ ਜ਼ਿੰਦਗੀ 'ਚ ਪਰ ਇਹਨਾਂ ਦਾ ਕਸੂਰ ਕੋਈ ਨਹੀਂ ਮੈਂ ਉਸ ਚੀਜ਼ ਨੂੰ ਮਹਿਸੂਸ ਕਰਦਾ ਇਹ ਜੇ ਤੁਸੀਂ ਕਹੋ ਨਾ ਤੁਸੀਂ ਨਹੀਂ ਕਰਦੇ ਇਹ ਗਲਤੀ ਮੈਂ ਨਹੀਂ ਕਰਦਾ ਇਹ ਬਾਈ ਨਹੀਂ ਕਰਦਾ ਇਸੇ ਨੇ ਕਿਉਂ ਕੀਤੀ ਜੇ ਤੁਸੀਂ ਕਹੋ ਵੀ ਇਹਨੇ ਆਪਣੇ ਕਰਕੇ ਬਿਮਾਰ ਹੋ ਗਿਆ ਇਹ ਵੀ ਤੁਸੀਂ ਗਲਤ ਸੋਚਦੇ ਹੋਵੋਗੇ ਮੈਂ ਤਾਂ ਤੁਹਾਨੂੰ ਥੋੜੀ ਫੀਲਿੰਗ ਸਮਝਾਉਣਾ ਬੰਦਾ ਕਹਿਂਦਾ ਇਦਾਂ ਬੜਾ ਸਮਝਾਉਂਦੇ ਹੁੰਦੇ ਸੀ ਵੀ ਐਂ ਨਾ ਕਰ ਤੂੰ ਇੱਦਾਂ ਨਾ ਕਰ ਇਹ ਸਭ ਗੱਲਾਂ ਨੇ ਇੱਕ ਬੰਨਣਾ ਹੁੰਦਾ ਜੀ ਭੈਣੇ ਹਨਾ ਇਹ ਜ਼ਿੰਦਗੀ 'ਚ ਚੀਜ਼ਾਂ ਹੋਣੀਆਂ ਹੁੰਦੀਆਂ ਨੇ ਪਰ ਥੋੜੀ ਅੱਜ ਲੋੜ ਆ ਉਸ ਇਨਸਾਨ ਨੂੰ ਹਨਾ ਤੁਸੀਂ ਥੋੜਾ ਜਿਹਾ ਉਹਦੇ ਲਈ ਪੋਜ਼ਿਟਿਵ ਤੁਸੀਂ ਉਹਦੇ ਲਈ ਹਾਂ ਦਾ ਨਾਰਾ ਮਾਰਿਓ ਤੇ ਉਹ ਬਕਤ ਤੰਦਰੁਸਤ ਹੋ ਜਾਊਗਾ ਜੇ ਤੰਦਰੁਸਤ ਨਹੀਂ ਹੋਊਗਾ ਤੇ ਇਸ ਨਰਕ 'ਚੋਂ ਤਾਂ ਨਿਕਲੇ ਗਿਆ ਨਾ ਅਸੀਂ ਜਿੰਨੇ ਜੋਗੇ ਨਾਲ ਖੜਨ ਦੀ ਕੋਸ਼ਿਸ਼ ਕਰਾਂਗੇ ਜੀ ਗੁਰੂ ਸਾਹਿਬ ਕਿਰਪਾ ਕਰਨ ਪਰ ਤੁਸੀਂ ਆਇਓ ਮਤਲਬ ਇਹ ਟੁੱਟ ਕੇ ਨਾ ਬੈਠਿਓ ਸਾਡੇ ਕੋਲ ਇੱਥੇ ਬਹੁਤ ਵੀਰ ਨੇ ਜਿਨ੍ਹਾਂ ਨੂੰ ਮਿਲਨੇ ਨਹੀਂ ਕਿਉਂ ਆਉਂਦਾ ਸਾਡੇ ਕੋਲ ਬਹੁਤ ਵੀਰ ਨੇ ਜਿਨ੍ਹਾਂ ਦੇ ਪਰਿਵਾਰਾਂ ਨੂੰ ਅਸੀਂ ਵੇਟ ਕਰਦੇ ਰਹਿੰਦੇ ਕੋਈ ਇਨਸਾਨ ਆ ਸਾਡੇ ਕੋਲੇ ਮੈਂ ਨਾਮ ਨਹੀਂ ਲੈਣ ਦੋ ਆਪਣੀ ਬੇਟੀ ਨੂੰ ਐ ਤਰਸਦਾ ਉਹਦੀ ਬੇਟੀ ਬਾਹਰ ਰਹਿੰਦੀ ਆ ਅਸੀਂ ਕੋਸ਼ਿਸ਼ ਤਾਂ ਕੀਤੀ ਵੀ ਤੁਸੀਂ ਵੀਡੀਓ ਕਾਲੇ ਕਰ ਲਿਆ ਕਰੋ ਵੀਡੀਓ ਕਾਲ ਵੀ ਕਰਨ ਨੂੰ ਨਹੀਂ ਤਿਆਰ ਉਹ ਕਹਿੰਦੇ ਇਹਨਾਂ ਨੇ ਹੱਦ ਨਾ ਐ ਕੀਤਾ ਆ ਕੀਤਾ ਮੈਂ ਕਹਿੰਦਾ ਜਦੋਂ ਇਨਸਾਨ ਬਿਮਾਰ ਆ ਤਾਂ ਉਹਦੇ ਲਈ ਆਪਾਂ ਨੂੰ ਛੱਡਣੀਆਂ ਪੈਣੀਆਂ ਕੋਈ ਸਾਰੀਆਂ ਗੱਲਾਂ ਹਨ ਤੁਸੀਂ ਤਾਂ ਸਮਝਦਾਰ ਹੋ ਜੀ ਉਹ ਬਿਮਾਰ ਹਨ ਜੀ ਧਿਆਨ ਰੱਖਿਓ ਹੱਸਦੇ ਵਹੱਸਦੇ ਰਹੋ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੱਚੇ ਪਾਤਸ਼ਾਹ ਵਾਹਿਗੁਰੂ ਕੱਲਾ ਪਾਣਾ ਜੀ ਜ਼ਿੰਦਗੀ ਚ ਬਾਕੀ ਤਾਂ ਨਾ ਇਹ ਬਣਨਾ ਹੁੰਦਾ ਜੀ ਇਹ ਬਾਅਦ ਚ ਗੱਲਾਂ ਹੋਰ ਹੋ ਜਾਂਦੀਆਂ ਨੇ ਕਈ ਬੰਦੇ ਸੋਚਦੇ ਨੇ ਇਹਨੂੰ ਕਿਸੇ ਨੇ ਕੁਝ ਕਰਾਤਾ ਇਹਨੇ ਕੁਝ ਖਾ ਲਿਆ ਐਦਾਂ ਹੋ ਗਏ ਇਹ ਜੀਆਂ ਕੁਝ ਨਹੀਂ ਹੁੰਦੀ ਬਸ ਬਣਨਾ ਹੁੰਦਾ ਜੀ ਸਮਾ ਸਮਾ ਸਮਰਾਥੇ ਦੁੱਖ ਤਕਲੀਫਾਂ ਮਹਾਰਾਜ ਨੇ ਨੰਗਾਉਣਾ ਹੁੰਦਾ ਬੰਦੇ ਨੂੰ ਉੱਥੇ ਦੇ ਵਿੱਚ ਦੀ ਮੈਂ ਤਾਂ ਇਹਦੀ ਉਦਾਹਰਨ ਦਿੱਤੀ ਆ ਜੀ ਆ ਮੇਰਾ ਛੋਟਾ ਭਰਾ ਜੀ ਸ਼ੇਰ ਸਿੰਘ ਇਹ ਵੀ ਬਿਮਾਰ ਹੋ ਗਿਆ ਸੀ ਜੀ ਹਾਂਜੀ ਇਹਨਾਂ ਦੀ ਵੀਡੀਓ ਤੁਹਾਨੂੰ ਭੇਜਾਂਗੇ ਜੀ ਆਹੀ ਹਾਲਾਤ ਇਹ ਤਾਂ ਕੁਛ ਵੀ ਹਾਲਾਤ ਨਹੀਂ ਜੀ ਮਤਲਬ ਇਹ ਵੀ ਕੱਲਾਪਣ ਹੋ ਗਿਆ ਦੀ ਜ਼ਿੰਦਗੀ 'ਚ ਫਿਰ ਉਦੋਂ ਬਾਅਦ ਅੱਜ ਇੰਨਾ ਠੀਕ ਆ ਤੁਸੀਂ ਦੇਖ ਲਓ ਸਾਡੇ ਨਾਲ ਵੀ ਆਉਂਦਾ ਜੀ ਤੁਹਾਡੀਆਂ ਬਹੁਤ ਹਾਂਜੀ ਦੇਖਦੇ ਆਗੇ ਜੀ ਹਾਂਜੀ ਦੇਖਦੇ ਆਗੇ ਜੀ ਇਹ ਦਿਨ ਹੋ ਗਏ ਤੁਸੀਂ ਕੁੱਡੀ ਕਲਾਂ ਤੋਂ ਮਤਲਬ ਹਾਂਜੀ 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 ਬਿਲਕੁਲ ਜੀ ਬਿਲਕੁਲ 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 ਬਰਨਾਲੇ ਜ਼ਿਲ੍ਹੇ ਦੀ ਜੀ ਉਹ ਬੀਬੀ ਬੀਬੀ ਦੇ ਕੁੱਟ ਮਾਰ ਹਾਂਜੀ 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 ਸਾਡੇ ਕੋਲ 150 ਮੈਂਬਰ ਰਹਿ ਰਹੇ ਆ ਜੀ ਐਸੀ ਕੀ ਕਰਦੇ ਜਿਹੜੇ ਠੀਕ ਹੋ ਜਾਂਦੇ ਉਹਨਾਂ ਨੂੰ ਘਰੋ ਘਰੀ ਫਿਰ ਨਾਲ ਭੇਜੀ ਜਾਂਦੇ ਆ ਜੀ ਹਾਂ ਜੀ ਲਚਕਾਣੀ ਪਿੰਡ ਹੈ ਸਾਡਾ ਪਟਿਆਲੇ ਦੇ ਨਾਲ ਜੀ ਪਟਿਆਲੇ ਤੋਂ ਬਾਦਸੂ ਰੋਡ ਪੈਂਦਾ ਜੀ ਜੇਲ੍ਹ ਦੇ ਕੋਲੋਂ ਥਾਪਰ ਯੂਨੀਵਰਸਿਟੀ ਕੋਲੋਂ ਬਾਦਸੂ ਰੋਡ ਮੁੜਦਾ ਜੀ ਬਹੁਤ 5-6 ਕਿਲੋਮੀਟਰ ਅੱਗੇ ਜਾ ਕੇ ਲਚਕਾਣੀ ਪਿੰਡ ਦੀ ਯੂਚ ਬਣ ਰਿਹਾ ਜੀ ਸਸਤਾ ਬਣ ਰਹੀ ਹੈ ਜੀ ਹੁਣ ਅਸੀਂ ਹੋਰ ਅੱਗੇ ਬਿਲਡਿੰਗ ਵੱਡੀ ਬਣਾ ਰਹੇ ਹਾਂ ਜੀ ਤਾਂ ਜੋ ਹੋਰ ਇਦਾਂ ਦੇ ਵੀਰਾਂ ਨੂੰ ਘਰਾਂ ਤੋਂ ਲਿਆ ਕੇ ਉਹਨਾਂ ਨੂੰ ਸਾਰਾ ਮਿਲ ਸਕੇ ਜੀ ਅੱਗੇ ਦਾ ਅੱਗੇ ਜਾ ਕੇ ਹਸਪੀਟਲ ਬਣ ਸਕੇ ਵੱਡਾ ਪ੍ਰਬੰਧ ਬਹੁਤ ਵੱਡਾ ਸੋਚੀ ਬੈਠੇ ਸਮਾ ਉਹ ਗੋ ਪੂਰਾ ਹੋ ਗਿਆ ਜੀ ਹਾਂਜੀ ਹਾਂਜੀ ਬਿਲਕੁਲ ਜੀ ਛੇਰੇ ਵੀਰੇ ਬਾਈ ਨੂੰ ਬਿਠਾ ਲਾਂਦੇ ਚਪਲਾ ਕੱਢ ਕੇ ਹੋਰ ਵੀਰੇ ਚਪਲਾ ਕੱਢ ਦੋ ਬੈਠੋ ਵੀਰੇ ਵਿੱਚ ਬੈਠੋ ਵੀਰੇ ਚਪਲਾ ਕੱਢੋ ਕੱਢ ਦੋ ਵੀਰੇ ਆਪਣੇ ਬੈਠਣਗੇ ਛੇਰੇ ਵੀਰੇ ਆਪ ਦੇਖਦੇ ਆ ਬਾਈ ਨੂੰ ਬੈਠੋ ਤੁਸੀਂ ਹੋਰ ਵੀਰੇ ਆਪੇ ਬੈਠੋ ਤੁਸੀਂ ਚਪਲਾ ਕੱਢ ਦੋ ਬੈਠੋ ਵੀਰੇ ਗੱਲ ਮੰਨੋ ਸਾਡੀ ਚਲੋ ਸੋਰੀ ਬੈ ਜਾ ਬੈਠੋ ਵੀਰੇ ਨਹੀਂ ਅੰਦਰ ਨਹੀਂ ਜੀ ਤੁਸੀਂ ਬੈਠੋ ਤਾਂ ਸੀ ਬੈਠੋ ਤੁਸੀਂ ਆਪ ਬੈ ਕੇ ਦਿਖਾਓ ਅਸੀਂ ਇਹਨਾਂ ਨੂੰ ਬਿਠਾਉਣਾ ਤੁਸੀਂ ਬਹਿ ਕੇ ਖਾਓ ਰਜਾਈ ਆਪਣੇ ਕੋਲੇ ਆ ਦੋ ਜਣੇ ਆਪਾਂ ਨਾਲ ਬੈਠਾਂਗੇ ਤੁਹਾਡੇ ਚਲੋ ਬੈਠੋ ਆ ਬੈਠੋ ਵਿੱਚ ਚਲੋ ਆਜੋ ਆ ਛੱਡ ਦਿਓ ਕੱਢ ਦਿਓ ਚੱਪਲਾਂ ਕੱਢ ਦਿਓ ਕੱਢੋ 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 ਕੱਢ ਦਿਓ ਚੱਪਲਾਂ ਕੱਢ ਦਿਓ ਚੱਪਲਾਂ ਕੱਢ ਦਿਓ ਛੇਰੀ ਬਿੜ ਬਿਠਾਓ ਵੀਰੇ ਨੂੰ ਜਿਹੜੇ ਲੱਗਿਓ ਮੜ ਜਨਾ ਚੱਪਲਾਂ ਕੱਢ ਕੇ ਬਿਠਾ ਬਿਠਾਓ ਉਹਦੇ ਚੀ ਨਾ ਦੇ ਲੋ ਤੀਆਂ ਵਿਚਾਰੀਆਂ ਤੇ ਵੱਧ ਔਖਾ ਤੀਆਂ ਨੂੰ ਆ ਇਨਾਂ ਨੂੰ ਹਜੇ ਘੱਟ ਆ ਜੀ ਮਤਲਬ ਤੀਆਂ ਹਾਂ ਜੀ ਬਹੁਤ ਹਾਂ ਜੀ ਬਹੁਤ ਔਖਾ ਜੀ ਹਾਂ ਜੀ ਹਾਂ ਜੀ ਹਾਂ ਉਹ ਜੋ ਸ਼ੇਰੇ ਵੀਰੇ ਕਰੋ ਬਾਈ ਨੂੰ ਆਪੂ ਕੰਬਲ ਖੋਲ ਲਓ ਵੀਰੇ ਹਨਾ ਇੱਕ ਦਾਲੇ ਲੈਣ ਨੂੰ ਖੋਲ ਲਓ ਹਾਂ ਆਖੇ ਇੱਕ ਕੰਬਲ ਖੋਲ ਲੈ ਬਸ ਵੀਰੇ ਇੱਕੇ ਬਹੁਤ ਆ ਅੱਜ ਤਾਂ ਠੰਡ ਵੀ ਠੀਕ ਈ ਆ ਇੱਕੇ ਬਹੁਤ ਆ ਵੀਰੇ ਬੈਠੋ ਜੀ ਬੈਠੋ ਬੈਠੋ ਲੋ ਜੀ ਆ ਪਾਣੀ ਦੀ ਬੋਤਲ ਦੇ ਦਿਓ ਇੱਕ ਬਾਈ ਪਾਣੀ ਬਾ ਜੀ ਠੀਕ ਹੋ ਗਿਆ ਵਾ ਕੋਈ ਨਾ ਠੀਕ ਹੋ ਗਿਆ ਤੁਸੀਂ ਖੁਸ਼ ਹੋ ਕੇ ਤੋਰੋ ਪੇਣੇ ਹੋਣਾ ਰੋਣਾ ਨਹੀਂ ਪੈਣ ਮੇਰੀਏ ਚਲੋ ਵੀਰੇ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਹੈ ਜੀ ਪੇਣੇ ਸਾਨੂੰ ਕਿਤੇ ਫਿਰ ਵੀ ਤੀਆਂ ਨੂੰ ਸਾਡੀ ਲੋੜ ਹੈ ਜਦੋਂ ਮਰਜੀ ਹਾਕ ਮਾਰਿਓ ਜੀ ਇਹਨਾਂ ਨੂੰ ਪੇਣੋਂ ਨੂੰ ਮੈਂ ਨੰਬਰ ਦੇਤਾ ਜੀ ਕਿਤੇ ਵੀ ਮੇਰੀ ਲੋੜ ਹੈ ਜਦੋਂ ਮਰਜੀ ਹਾਕ ਮਾਰਿਓ ਵੀਰੇ ਧੰਨਵਾਦ ਵੀਰੇ ਬਾਕੀ ਸਟਾਰਟ ਉਹ ਤੁਰਦਾ ਵੀ ਕਦੇ ਪਟਿਆਲੇ ਕਿਸੇ ਦਾ ਢੇੜਾ ਲੱਗਦਾ ਨਾ ਜੀ 10 ਮਿੰਟ ਖੜਕੇ ਜਾਇਆ ਕਰੂ ਜੀ ਕਈ ਵਾਰੀ ਉਹੀ ਸਬਬ ਬਣ ਜਾਂਦਾ ਕਰੇ ਸਵਾ ਤੇ ਗਏ ਤਾਂ ਰਸਤੇ 'ਚ ਪੈਂਦਾ ਜੀ ਹਨਾ ਜਦੋਂ ਸਵਾ ਤੇ ਜਾਉਂਗੇ ਤੁਸੀਂ ਖੜਕੇ ਜਾਇਓ ਬੰਦੇ ਨੂੰ ਹੌਸਲਾ ਹੋ ਜਾਂਦਾ ਜੀ ਹਾਂਜੀ ਠੀਕ ਹੈ ਜੀ ਕੀ ਚੀਜ਼ ਹਾਂ ਦੇ ਦੋ ਨਾਲੇ ਦੇ ਦੋ ਜਾਈ ਕੱਢੋ ਵੀਰੇ ਟੂ ਲਾ ਲਓ ਚਮਕੌਰ ਵੀਰੇ ਪਿੱਛੇ ਨੂੰ ਲਾ ਲਓ ਟੂ ਵੀਰੇ ਲਾ ਲਓ ਵੀਰੇ ਲੈ ਦਾਲੇ ਲਈ ਵੀਰੇ ਐਂ ਕਰ ਵੀਰੇ ਇਹ ਆ ਪਾਣੀ ਨਾਲ ਡੋਲਜੇ ਵਿੱਚ ਸ਼ੇਰੇ ਇਧਰੋਂ ਬੋਤਲ ਚੱਕੀ ਵੀਰੇ ਵਿੱਚ ਇਧਰ ਵੀਰੇ ਸ਼ੇਕ ਬੋਤਲ ਬਸ ਉਹ ਤਾਂ ਪੀ ਲਿਆ ਠੀਕਾ ਨਹੀਂ ਫਿਰ ਪਰੇ ਕਰਨੋ ਇਧਰ ਹੀ ਬੋਤਲ ਚਲੋ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ